ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਾਹਿਗੁਰੂ ਅੱਗੇ ਬੇਨਤੀ ਹੈ, ਅਰਦਾਸ ਹੈ, ਜੋਦੜੀ ਹੈ ਵੀ ਜੋ ਪੰਜਾਬ ਔਰ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਆ, ਵਾਹਿਗੁਰੂ ਕਿਰਪਾ ਕਰੇ ਸਾਰਾ ਕੁਝ ਸਹੀ ਸਲਾਮਤ ਹੋਵੇ। ਜਿਹੜੇ ਵੀ ਆਹ ਝੰਡ ਝੰਜਟਾਂ 'ਚ ਫਸਾਉਣਾ ਚਾਹੁੰਦੇ ਆ, ਜਿਹੜੀਆਂ ਵੀ ਸਾਜ਼ਿਸ਼ਾਂ ਚੱਲ ਰਹੀਆਂ ਨਾ ਵਿੱਚ ਆਹ ਲੱਲਾ ਭੱਬਾ ਜਿਹਾ ਹੋ ਰਿਹਾ ਹੈ ਵੀ ਇਹ ਸਾਰਾ ਯਾਰ ਕਲੋਜ਼ ਹੋ ਜਾਵੇ, ਕੁਛ ਨਹੀਂ ਹੈ ਜੰਗਾਂ ਦੇ ਵਿੱਚ ਰੱਖਿਆ ਹੋਇਆ। ਪਰਮਾਤਮਾ ਸਾਰਾ ਕੁਛ ਸਹੀ ਸਲਾਮਤ ਕਰੇ। ਸਾਰੇ ਭਾਈ ਜੇ ਜ਼ਿੰਦਗੀ ਬਸਰ ਕਰਨਾ ਹੈ ਵਧੀਆ ਬਸਰ ਕਰੋ, ਖੁਸ਼ ਰਹੋ। ਲੈ ਕੇ ਇੱਥੇ ਤੇ ਕਿਸੇ ਨੇ ਕੁਛ ਨਹੀਂ ਜਾਣਾ, ਖਾਲੀ ਹੱਥ ਆਇਆ ਖਾਲੀ ਹੱਥ ਜਾਣਾ ਹੈ। ਇਹ ਜ਼ਮੀਨਾਂ ਇੱਥੇ ਹੀ ਧਰੀਆਂ ਰਹਿ ਜਾਂਦੀਆਂ। ਆਪਾਂ ਆਪਣੇ ਜਿੰਨੇ ਕੁ ਮਹਾਰਾਜ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਹੁੰਦੀ ਉਹਨੂੰ ਭੁਗਤ ਕੇ ਨਿਕਲ ਜਾਂਦੇ ਆ। ਕਿੰਨੇ ਹੀ ਨਿਕਲ ਗਏ, ਕਿੰਨੇ ਨੇ ਨਿਕਲ ਜਾਣਾ, ਜ਼ਮੀਨਾਂ ਉੱਥੇ ਦੀ ਉੱਥੇ ਹੀ ਰਹਿ ਜਾਂਦੀਆਂ। ਬਾਕੀ ਪਤਾ ਨਹੀਂ ਹੁਣ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ ਆ, ਆਪਾਂ ਤਾਂ ਅਰਦਾਸਾਂ ਹੀ ਕਰ ਸਕਦੇ ਹਾਂ। ਸੋ ਹਲ ਫਿਲਹਾਲ ਤੱਕ ਤਾਂ ਜੀ ਸਾਰਾ ਕੰਮ ਸਹੀ ਹੈ। ਬੁਲਾ ਦੇ ਸਤਿ ਸ੍ਰੀ ਅਕਾਲ, ਤੂੰ ਕਾਹਨੂੰ ਰੁਕ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਐ ਕਹਿੰਦੀ ਤੀ ਵੀ ਮੈਂ ਨਾ ਜਦ ਰੀਤ ਨੂੰ ਸਵੇਰੇ ਕਰਾਇਆ ਤਾ ਬਰੱਸ਼, ਬਰੱਸ਼ ਕਰਾਉਣ ਉਹਦੇ ਮੈਨੂੰ ਨਾ ਦੋਹੇ ਦੰਦਾਂ ਦੇ ਵਿੱਚ ਕਾਲਾ ਕਾਲਾ ਲੱਗਿਆ,
ਹਾਂਜੀ ਹਾਂਜੀ, ਦੰਦਾਂ 'ਚ ਕਿ ਜਾੜਾਂ 'ਚ?
ਜਾੜਾਂ 'ਚ, ਪਿਛਲੀਆਂ 'ਚ।
ਚਲੋ ਇਹ ਨਵਾਂ ਸੱਪ ਕੱਢਤਾ, ਮਤਲਬ ਕਹਿਣ ਦਾ ਭਾਵ
ਵੀ ਉਹਦੇ ਦੰਦ ਦਿਖਾਉਣ ਜਾਣਾ ਆਪਾਂ ਨੇ, ਦੇਖ ਲਓ ਘਰ ਜਾਣਾ ਤਾਂ ਹੁਣ।
ਦੰਦ ਦਿਖਾਉਣ ਜਾਣਾ ਪਹਿਲਾਂ ਡਾਕਟਰ ਨੂੰ। ਉਹ ਤਾਂ ਦੇਖ ਲਿਆ ਨਾ ਚੰਗੀ ਤਰ੍ਹਾਂ ਵੀ ਉਹ ਨਾ।
ਮੈਂ ਤਾਂ ਹੁਣ ਦੇਖੋ ਬਰੱਸ਼ ਮਾਰ ਕੇ ਦੇਖਿਆ ਚੰਗੀ ਤਰ੍ਹਾਂ, ਉਹ ਹਿੱਲਿਆ ਵੀ ਨਹੀਂ ਉੱਥੇ ਤੇ।
ਹਾਂ, ਉਹ ਆਪਣਾ ਸਾਡੇ ਨਾਲ ਜੀ ਕੁਛ ਪਾਣੀ ਵੀ ਇੱਦਾਂ ਦਾ ਹੀ ਆ, ਪਾਣੀ ਕਰਕੇ ਵੀ ਹਾਲਾਤ ਨਾ ਥੋੜ੍ਹੇ ਜਿਹੇ।
ਮੈਨੂੰ ਤਾਂ ਐ ਆ ਵੀ ਛੋਟੀ ਜੀ ਆ ਉਹ, ਜੇ ਕੋਈ ਦਿੱਕਤ ਆ ਗਈ, ਜਿਵੇਂ ਮੇਰੀਆਂ ਇੰਨੀਆਂ ਜਾੜਾਂ ਦੁਖੀਆਂ, ਮੈਨੂੰ ਪਤਾ ਵੀ ਜਾੜ ਦੀ ਤਕਲੀਫ ਕਿਆ ਹੈ।
ਹਾਂ ਹਾਂ
ਸਿਰ ਵੀ ਦੁਖਦਾ, ਕੰਨ ਵੀ ਦੁਖਦਾ।
ਹੂੰ ਮੈਂ ਮੈਂ ਵੀ ਮੈਂ ਤੈਨੂੰ ਹੁਣ ਦੱਸਦਾ ਵੀ ਮੇਰੀ ਗੱਲ ਸੁਣ, ਮੈਂ ਦੋ ਹਜ਼ਾਰ ਤਿੰਨ ਨਹੀਂ ਦੋ ਹਜ਼ਾਰ ਦੋ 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 ਹਜ਼ਾਰ ਦੇ ਲਗਭਗ ਮੇਰੀਆਂ ਦੋ ਜਾੜਾਂ ਇੱਧਰਲੀ ਵੀ ਇੱਧਰਲੀ ਵੀ ਪੱਟ ਹੋ ਲਈ, ਜਿਹੜੀ ਹੁੰਦੀ ਜਿਹੜੀ ਦੁੱਧ ਵਾਲੇ ਦੰਦਾਂ ਤੋਂ ਬਾਅਦ ਹੁੰਦੇ, ਪਰ ਰੀਤ ਦੇ ਜਿਹੜੇ ਦੁੱਧ ਵਾਲੇ ਦੰਦ ਆ ਉਹ ਤਾਂ ਆਪਾਂ ਮਤਲਬ ਜੇ ਨਾ ਵੀ ਉਹ ਕਰੀਏ, ਪਰ ਪਰ ਐਂ ਵੀ ਜੇ ਕੀੜਾ ਲੱਗ ਕੇ ਉਹਨੂੰ ਦਰਦ ਸ਼ੁਰੂ ਹੋ ਗਿਆ ਫਿਰ ਦਿੱਕਤ ਹੋ ਸਕਦੀ ਹੈ।
ਹੁਣ ਗੱਲ ਇਹ ਹੈ, ਹਜਾ ਉਹ ਤਿੰਨ ਸਾਲ ਦੀ ਹੈ, ਸੱਤ ਸਾਲ ਤੋਂ ਬਾਅਦ ਦੰਦ ਟੁੱਟਣੇ ਆ।
ਹਾਂ ਹਾਂ
ਜੇ ਜਦ ਤੱਕ ਉਹਦੀ ਕਿਤੇ ਥੱਲੇ ਜਾ ਕੇ ਕੀੜਾ ਲੱਗ ਗਿਆ, ਇਸ ਕਰਕੇ ਦਿਖਾਉਣ 'ਚ ਤਾਂ ਹਰਜ ਨਹੀਂ, ਜੇ ਮਾੜਾ ਜਿਹਾ ਆਪਾਂ ਦਿਖਾ ਆਉਂਗੇ।
ਖਰਚੇ ਨੂੰ ਥਾਂ।
ਬਸ ਨਿਆਣਿਆਂ ਲਈ ਵੀ ਖਰਚਾ ਜੇ ਸੋਚਣ ਲੱਗੇ ਬਸ।
ਉਹ ਨਾ ਨਾ ਉਹ ਗੱਲ ਤਾਂ ਨਹੀਂ ਹੈਗਾ ਜਾਣੀ ਹੁਣ ਇਹ ਥੋੜ੍ਹਾ ਜਿਹਾ ਆਪਣੇ ਪਰ ਵੀ ਤਾਂ ਖਰਚੇ ਨੂੰ ਥਾਂ ਤਾਂ ਤਾਂ ਹੀ ਛੇੜਿਆ। ਜੇ ਰੋਪੜ ਜਾਣਾ ਜੀ, ਜਿਹੜੇ ਮੋਲ 'ਚ ਵੜ ਗਈ, ਇੱਕ ਚੋਕਲੇਟ ਵਾਲਾ ਐਡਾ ਕੁ ਲਿਫਾਫਾ ਜਿਹਾ ਆਉਂਦਾ, ਕਿਹੜਾ ਉਹ ਉਹ ਚੋਕਲੇਟ ਵਾਲੀਆਂ ਟੌਫੀਆਂ ਦਾ ਲਿਫਾਫਾ ਜਿਹਾ ਆਉਂਦਾ, ਉਹ ਸਾਲਾ ਪਰਸ 'ਚ ਟੱਕ ਧੱਕ ਲੈਣਾ।
ਮੈਂ ਛੇੜਿਆ ਚਾਕਲੇਟ ਨਹੀਂ ਸੀਗੇ ਉਹ।
ਜੇ ਖਮਾਣੋ ਚਲ ਗਈ, ਉੱਥੇ ਜਾ ਕੇ ਉਹ ਸਾਲਾ ਪਰਸ 'ਚ ਧੱਕ ਲੈਣਾ। ਚੱਕ ਰੀਤ ਨੂੰ ਦੋ, ਚੱਕ ਕਰਨ ਨੂੰ ਦੋ, ਚੱਕ ਰੀਤ ਨੂੰ ਦੋ, ਚੱਕ ਕਰਨ ਨੂੰ ਦੋ, ਉਹ ਸਾਲਿਆ।
ਫਿਰ ਮੈਂ ਐ ਤਾਂ ਨਹੀਂ ਵੀ ਉਹਨਾਂ ਨੂੰ ਡੇਲੀ ਹੀ ਜ਼ਿਆਦਾ ਜ਼ਿਆਦਾ ਦਿੰਦੀ ਆ, ਜਾਣੀ ਕਿ ਜਦੋਂ ਸਕੂਲ ਨੂੰ ਜਾਂਦੇ ਆ, ਇੱਕ ਜਾਂ ਦੋ ਦੇ ਦਿੰਦੀ ਆ।
ਚਲੋ ਠੀਕ ਹੈ ਜੀ, ਇਹਦੀ ਇਹਦੀ ਗਲਤੀ ਇਹਦੀ ਗੱਲ ਇਹਦੀ ਗਲਤੀ ਹੈ, ਇਹਦੀ ਗਲਤੀ ਵੀ ਇੱਕ ਇਹ ਹੈਗੀ ਗੱਲ,
ਹੁਣ ਉਹ ਬੰਦ ਕਰੇ ਹੋਏ ਆ। ਹੈਗੀ ਆ, ਮੈਂ ਮੰਨ ਮੈਂ ਆਪਣੀ ਗਲਤੀ ਮੰਨਦੀ ਆ। ਜਿਹੜਾ ਬੰਦਾ ਆਪਣੀਆਂ ਗਲਤੀਆਂ ਮੰਨ ਲਵੇ।
ਉਹਦੇ ਵਰਗਾ ਕੋਈ ਇਨਸਾਨ ਨਹੀਂ ਹੋ ਸਕਦਾ।
ਹਾਂ ਬਸ ਇਸ ਮੈਂ ਆਪਣੀ ਗਲਤੀ ਮੰਨਦੀ ਆ ਵੀ ਭਾਈ ਮੇਰੇ ਤੋਂ ਹੋ ਗਈ ਜੀ ਰੀਤ ਦੇ ਦਾੜਾ ਖਰਾਬ, ਮੈਨੂੰ ਮਾਫ ਕਰਿਓ, ਅੱਜ ਤੋਂ ਬਾਅਦ ਮੈਂ ਇਹ ਚੀਜ਼ਾਂ ਨਹੀਂ ਲੈ ਕੇ ਆਉਂਗੀ ਤੇ ਤੁਸੀਂ ਅੱਜ ਰੀਤ ਦੇ ਦੰਦ ਦਿਖਾਉਣ ਚੱਲਿਓ।
ਮੈਂ ਮੈਂ ਵੀ ਮੈਂ ਰੀਤ ਦੇ ਦੰਦ ਦਿਖਾਉਂਗਾ। ਸੌਰੀ ਜੀ, ਮੇਰੇ ਤੇ ਵੀ ਵੀਡੀਓ ਦੇ ਵਿੱਚ ਕਿਆ ਹੋ ਗਿਆ ਉਹਨੂੰ ਚੋਕਲੇਟਾਂ, ਇਹ ਹੁਣ ਮੈਨੂੰ ਪਤਾ ਵੀ ਬਾਅਦ 'ਚ ਮੇਰੇ ਨਾਲ ਕਿਆ ਬੀਤਣੀ ਹੈ ਵੀ ਤੁਸੀਂ ਵੀਡੀਓ 'ਚ ਕਾਹਤੇ ਟੌਪਿਕ ਛੇੜਿਆ। ਚਲੋ ਕੋਈ ਨਹੀਂ, ਇਹ ਪਤਾ ਕਿਆ ਵੀ ਇਹ ਜ਼ਿੰਦਗੀ ਦਾ ਰੰਗ ਹੈ, ਕੋਈ ਕੋਈ ਇਹ ਕੋਈ ਕੋਈ ਭੋਗ ਸਕਦਾ ਇਹੋ ਜਿਹੇ ਰੰਗ ਜਿਹੜੇ ਰੰਗ ਮੈਂ ਭੋਗ ਰਿਹਾ ਹੈ।
ਗੱਲ ਇਹ ਹੈ, ਸੁਣੋ
ਨਾ ਮੈਂ ਦੁਖੀ ਹੋਆ ਨਾ ਮੈਂ ਸੁਖੀ ਹੋਆ, ਮੈਂ ਬਰਾਬਰ ਜਿਹਾ ਹੀ ਕੰਮ ਚੱਲ ਰਿਹਾ, ਬਹੁਤ ਵਧੀਆ ਬੈਲੈਂਸ ਜ਼ਿੰਦਗੀ ਚੱਲ ਰਹੀ ਹੈ ਸਾਡੀ, ਐਵੇਂ ਦੀ ਗੱਲ ਨਹੀਂ ਹੈਗੀ ਕੋਈ।
ਗੱਲ ਸੁਣੋ, ਕੋਲ ਹੋ ਕੇ ਗੱਲ ਹੋਣੀ ਹੈ, ਦੂਰ ਤੋਂ ਗੱਲ ਸੋਹਣੀ ਜਿਹੀ ਨਹੀਂ ਲੱਗਦੀ।
ਹਾਂ ਹਾਂ
ਗੱਲ ਇਹ ਹੈ ਵੀ ਨਿਆਣਾ ਹੱਟੀ 'ਚ ਜਾਂਦਾ ਵੀ ਨਹੀਂ ਚੰਗਾ ਲੱਗਦਾ।
ਹਾਂ ਆ ਥੱਪੜ ਤੇ ਖਾਣਾ। ਹਾਂ ਹਾਂ ਹੌਲੀ ਇਹਦੇ ਪਰ ਹੱਥ ਕਾਹਨੂੰ ਮਾਰੀ ਜਾਂਦੀ ਹੈ, ਉਧਰ ਕੈਮਰਾ ਵੀ ਹਿੱਲਦਾ ਨਾਲ।
ਜੇ ਨਿਆਣੇ ਨੂੰ ਆਪਾਂ ਇਕੱਠੀ ਚੀਜ਼ ਲਿਆ ਕੇ ਘਰੋਂ ਹੀ ਦੇ ਦੋ। ਉਹ ਮੈਂ ਤੁਹਾਨੂੰ ਦੱਸਦੀ ਆ ਵੀ ਤੁਸੀਂ। ਅੱਛਾ ਠੀਕ ਹੈ, ਮੈਂ ਕਿਤੇ ਚੱਕਰ ਆਪ ਨੂੰ ਆਉਣ ਲੱਗ ਗਿਆ।
ਹਾਂਜੀ, ਚੱਕਰ ਤਾਂ ਜਿਹੜੇ ਆਉਣੇ ਉਹ ਤਾਂ ਆਈਓ ਜਾਣੇ ਆ। ਬਸ ਹੁਣ ਜਿਹੜਾ ਮੈਂ ਤਾਂ ਇਹ ਕਹੀ ਜਾਂਦਾ ਫੇਰ ਵਾਹਿਗੁਰੂ ਅੱਗੇ, ਚਲੋ ਟੈਨਸ਼ਨਾਂ ਤਾਂ ਸਭ ਨੂੰ ਹੁੰਦੀਆਂ, ਬਹੁਤ ਫੋਨ ਆਏ ਸਾਨੂੰ ਬਾਹਰ ਤੋਂ ਭੈਣਾਂ ਦੇ ਸਾਡੀਆਂ ਦੇ ਵੀ ਤੁਹਾਡੇ ਕੋਲ ਕਿਵੇਂ ਦਾ ਮਾਹੌਲ ਕਿਵੇਂ ਦਾ ਨਹੀਂ। ਫਿਲਹਾਲ ਪੰਜਾਬ ਦੇ ਵਿੱਚ ਬਿਲਕੁਲ ਓਕੇ ਮਾਹੌਲ ਆ, ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨਹੀਂ ਹੋਈ, ਕਿਤੇ ਕੋਈ ਸਿਲੰਡਰ ਫਟ ਗਿਆ ਜਾਂ ਕੋਈ ਹੋਰ ਛੋਟੀ ਬਹੁਤੀ ਮਿਸ ਹੈਪਨਿੰਗ ਹੋਈ। ਜੇ ਉਹਨੂੰ ਵੀ ਕੋਈ ਨਿਊਜ਼ ਚੈਨਲ ਵਾਲਾ ਗਲਤ ਕਰਕੇ ਦਿਖਾਈ ਜਾਵੇ ਵੀ ਇੱਥੇ ਹਮਲਾ ਹੋ ਗਿਆ ਜੀ, ਇੱਥੇ ਆਹ ਹੋ ਗਿਆ, ਉੱਥੇ ਉਹ ਹੋ ਗਿਆ, ਉਹ ਗੱਲ ਵੱਖਰੀ ਹੈ। ਅਤੇ ਚਲੋ ਐ ਨਾ ਅਫਵਾਹਾਂ ਤੋਂ ਤਾਂ ਹੁਣ ਜਿਹੜੇ ਸਾ ਜਿੰਨੇ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਡੀ ਸੀ ਬੈਠੇ ਆ, ਉਹਨਾਂ ਨੂੰ ਸਰਕਾਰ ਵੱਲ ਤੇ ਔਡਰ ਲੱਗ ਗਿਆ ਵੀ ਤੁਸੀਂ ਆਪਣੀ ਸੋਸ਼ਲ ਮੀਡੀਆ 'ਤੇ ਸਾਰਿਆਂ ਨੂੰ ਰਿਕੁਐਸਟ ਕਰੋ, ਚਾਹੇ ਮੈਸੇਜ ਛੱਡੋ ਵੀ ਇੱਦਾਂ ਦਾ ਕੁਛ ਵੀ, ਮਤਲਬ ਕਿਸੇ ਨੇ ਅਗਰੈਸਿਵ ਨਹੀਂ ਹੋਣਾ ਹੈਗਾ ਇੱਦਾਂ ਦੀ ਨਿਊਜ਼ਾਂ ਸੁਣ ਕੇ, ਵੀ ਸਾਰਾ ਕੁਛ ਸਹੀ ਸਲਾਮਤ ਚੱਲ ਰਿਹਾ ਹੈ।
ਸਹੀ ਗੱਲ
ਜਿਹੜਾ ਹੁਣ ਬਲੈਕ ਆਊਟ ਚੱਲ ਰਿਹਾ ਜੀ, ਉਹ ਵੀ ਇੱਕ ਟਰਾਈ ਦੇ ਆਧਾਰ 'ਤੇ ਚੱਲ ਰਿਹਾ ਵੀ ਜੇ ਕੱਲ੍ਹ ਨੂੰ ਰੱਬ ਨਾ ਕਰੇ ਇਹ ਕੰਮ ਗਾਹਾਂ ਵੱਧਦਾ ਤਾਂ ਬਲੈਕ ਆਊਟ ਹੋਣਾ ਇੱਦਾਂ ਹੋਣਾ ਬਲੈਕ ਆਊਟ। ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਵੀ ਨਾ ਤੁਹਾਡੇ ਘਰਾਂ 'ਚ ਉਸ ਟਾਈਮ ਬੱਤੀ ਬਲਣੀ ਹੈ, ਲਾਈਟਾਂ ਗੁੱਲ, ਸਾਰਾ ਕੁਛ, ਵੀ ਜਿੰਨਾ ਤੁਸੀਂ ਹਨੇਰੇ 'ਚ ਰਹੋਗੇ ਉਨਾ ਸੇਫ ਰਹੋਗੇ। ਚਲੋ ਇਹੋ ਜਿਹਾ ਸਮਾਂ ਨਾ ਆਵੇ ਤਾਂ ਬੈਟਰ ਹੈ। ਅਤੇ ਹੁਣ ਦੇਖਦੇ ਹਾਂ ਜੀ।
ਕਰਾਂਗੇ ਆਪਾਂ ਪਾਪਾ ਪੰਜ ਤਾਂ ਦਸ ਮਿੰਟ ਚ ਦੰਦ ਦਿਖਾ ਕੇ ਜਦੇ ਮੁੜ ਆਉਣਾ।
ਹਾਂ ਚਲੋ ਚਲੋ ਕੋਈ ਨਹੀਂ, ਪੰਜ ਦਸ ਮਿੰਟ 'ਚ
ਚੱਲਿਓ। ਧਾਰਾਂ ਧਾਰਾਂ ਚੋ ਕੇ ਜਾਣਾ ਕਿ ਧਾਰਾਂ ਕੇ ਚੋਣੀਆਂ?
ਧਾਰਾਂ ਚੋ ਕੇ ਚੱਲਾਂਗੇ, ਦੇਖਦੇ ਜਿਹੜਾ ਟਾਈਮ ਜਿੱਦਾਂ ਦਾ ਸ਼ਡਿਊਲ ਹੋਇਆ ਉੱਦਾਂ ਚੱਲਾਂਗੇ।
ਪਰ ਆਪਾਂ ਦਸ ਮਿੰਟ ਲੱਗਣੇ ਆ।
ਹਾਂ ਚਲੋ ਕੋਈ ਨਹੀਂ, ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ ਅਗਲਾ। ਤੁਸੀਂ ਵਲੌਗ ਨਾਲ ਬਣੇ ਰਹੋ ਜੀ। ਪਹੁੰਚ ਗਏ ਸੀ ਡਾਕਟਰ ਕੋਲ ਲੈ ਕੇ ਆਏ, ਅੱਖਾਂ ਬੰਦ।
ਹਿੱਲਣਾ ਨਹੀਂ ਬਸ, ਹੱਥ ਨੀ- ਨੀਚੇ ਹੱਥ ਨਹੀਂ ਰੱਖਣਾ, ਅੱਖਾਂ ਬੰਦ ਰੱਖ ਬਸ। ਮੂੰਹ ਪੈਂਦੀ ਗੱਡੀ, ਮੂੰਹ ਬੰਦ ਕਰ ਲੈਂਦੇ,
ਹਾਂ ਅੱਖਾਂ ਬੰਦ।
ਅੱਖਾਂ ਬੰਦ ਕਰ ਲੈ।
ਹੂੰ
ਲੱਗਿਆ ਹੋਇਆ ਮੈਂ ਤੈਨੂੰ ਚਲੀ ਜਾਂਦੀ ਵੀ
ਚਲੋ ਦੇਖਦੇ ਹਾਂ ਹੁਣ।
ਚੈੱਕ ਕਰਨਾ ਹੋਊ।
ਬਾਹਰ ਰੱਖ ਪੁੱਤ ਮੂੰਹ ਅੱਡ ਕੇ, ਠੀਕ ਆ? ਹੱਥ ਹਟਾ ਲਾ, ਅੱਖਾਂ ਬੰਦ ਕਰਕੇ ਰੱਖੋ। ਓਏ ਮੇਰਾ ਪੁੱਤ ਹੈ, ਬਹੁਤ ਸੋਹਣਾ ਪੁੱਤ ਹੈ, ਐਨ ਲਾਮ ਨਾਲ ਬੈਠਾ।
ਮੂੰਹ ਬੰਦ ਕਰ ਲੈ ਥੋੜਾ ਜਿਹਾ ਚਿਰ ਤੇ ਥੱਕ ਜੂ।
ਨਾ ਨਾ ਕੋਈ ਨਹੀਂ,
ਖੋਲ ਲਾ।
ਖੋਲੋ ਮੂੰਹ ਪੁੱਤ,
ਮੈਨੂੰ ਇੱਧਰਲੀ ਚ ਜ਼ਿਆਦਾ ਦਿੱਕਤ ਲੱਗਦੀ ਹੈ।
बड़ा मुँह खोलो, बड़ा मुँह खोलो,
ਅੱਡ ਕੇ ਮੂੰਹ ਪੁੱਤ, ਜ਼ੋਰ ਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਹਦੇ ਤੇ ਥੁੱਕ ਦੋ, ਉਧਰ ਉਧਰ ਕੁੱਲੀ ਕਰ ਦੋ ਪੁੱਤ,
ਕੁੱਲੀ ਕਰ ਪੀ ਗਈ, ਪੀ ਗਈ।
थूको थूको।
ਥੁੱਕ ਦੋ ਉੱਥੇ, ਥੁੱਕ ਦੇ ਪੁੱਤ, ਉਹਦੇ ਤੇ ਥੁੱਕ ਤੇ ਗਾਹਾਂ ਕਰਕੇ। ਹਾਂ ਇਹ ਵੈਰੀ ਗੁੱਡ।
ਏ
ਇੱਕ ਵਾਰ ਫੇਰ ਅੱਡ ਲਓ ਮੂੰਹ।
ਇੱਧਰ ਵੀ ਜ਼ਿਆਦਾ
ਇਹ ਚਾਕਲੇਟ ਬਹੁਤ ਖਾਂਦੀ ਹੈ ਜੀ, ਇਹਦੇ ਬੰਦ ਕਰੋ, ਨਹੀਂ ਲਾ ਦੋ ਦੋ ਕੁ ਟੀਕੇ ਇਹਦੇ।
ਹਟਦੀ ਨਹੀਂ। ਆਹ ਦੂਈ ਦਾ ਵੀ ਲੱਗ ਗਿਆ।
क्या किया जाए इसका?
ਕਿਆ ਕੀਆ ਜਾਵੇ?
ਦੇਖ ਲਓ, ਇੱਕ ਇੱਧਰਲੀ ਸਾਈਡ ਵੀ ਉਹ ਦੇਖ ਲਈ ਤੁਸੀਂ, ਜਿਹੜੀ ਇੱਧਰ ਜ਼ਿਆਦਾ ਗਲੀ ਆ ਉਹ ਚ।
ਦੂਸਰੀ ਤਰਫ ਵੀ ਦੇਖੋ।
ਹਾਂ, ਦੋਨੇ ਪਾਸੇ ਮੈਨੂੰ ਲੱਗਿਆ ਵੀ ਹੋ ਗਈ ਹੈਗੀ।
हाँ
तो ये तो बच्चों वाला दांत है ना इसका।
ਹਾਂ,
हाँ बच्चों वाला ही दांत है।
कितने साल हुआ है इसका एज?
इसका भी तीन साल दो महीने तीन महीने हो गए बस।
ਪੂਰੇ ਹੋਏ।
हाँ
ਬੰਦ ਕਰ ਲਓ ਬਸ। ਹੋ ਗਿਆ।
क्या ਹੈ ਕੀੜਾ ਲੱਗਿਆ ਹੋਇਆ ਜੀ? ਕੀ ਚੱਕਰ, ਕੀ ਹੱਲ ਹੋਊਗਾ ਇਹਦਾ ਫਿਰ ਹੁਣ?
बता।
ਏ ਚਾਕਲੇਟਾਂ ਖਾਣੀਆਂ, ਕੀੜੇ ਲਵਾਉਣੇ ਆ। ਹੋ
ਡਾਕਟਰ ਸਾਹਿਬ ਕਹਿੰਦੇ ਜੇ ਇਹਨੇ ਹੁਣ ਚਾਕਲੇਟਾਂ ਖਾਧੀਆਂ, ਅੱਜ ਤਾਂ ਨਹੀਂ ਅਸੀਂ ਸੂਈ ਲਾਈ, ਫੇਰ ਸੂਈ ਲਾ ਦੇਣੀ।
ਹਾਂ
ਹੁਣ ਤੂੰ ਇਹ ਦੇਖ ਲੈ ਤੇ ਕਰਨਾ ਕਿਆ ਵੀ ਤੈਂ ਟੌਫੀਆਂ ਚਾਕਲੇਟ ਮੰਗ ਕੇ ਖਾਇਆ ਕਰਨਾ ਮੰਮਾ ਤੋਂ ਕਿ ਨਹੀਂ?
ਹੋ
ਨਹੀਂ ਕਿ ਟੀਕਾ ਲਵਾ ਦਾਂ ਹੁਣ? ਦੱਸ ਦੇ ਛੇਤੀ ਦੇ ਕੇ ਮੰਗੂਗੀ ਅੱਜ ਤੋਂ ਬਾਅਦ। ਦੋਨਾਂ ਪਾਸੇ ਲੱਗ ਗਏ, ਮੈਂ ਤੈਨੂੰ ਕਿਹਾ ਨਾ, ਤੂੰ ਦੂਏ ਪਾਸੇ ਵੀ ਹੋਣ ਲੱਗ ਗਿਆ। ਮੈਂ ਦੇਖ ਰਿਹਾ ਉੱਪਰ ਵਾਲੇ ਨੂੰ ਚੈੱਕ ਕਰੇ ਹੁਣ।
ਹੁਣ ਤਾਂ ਉਹਨਾਂ ਨੇ ਨਿਗਾਹ ਮਾਰ ਲਈ,
ਅੱਡੀ ਨੂੰ ਉੱਪਰ ਵਾਲੇ।
ਲਾਈਟ ਬਾਲਣੀ ਪੈਣੀ ਹੁਣ। ਲਾਈਟ ਕਿੱਥੇ ਤੇ ਬਾਲਣੀ ਆਪਾਂ ਨੂੰ ਪਤਾ ਨਹੀਂ, ਉਹਨਾਂ ਕੋਈ ਹੋਰੇ ਬਟਨ ਦਾ ਪਤੀ ਆ ਨਹੀਂ ਪਤਾ ਲੱਗਣਾ ਹੈਗਾ। ਉਹਨਾਂ ਨੂੰ ਦੇਖ ਲੈ।
ਇੱਕ ਵਾਰ ਫੇਰ ਵੀ ਚੈੱਕ ਕਰਾ ਲੂੰਗੀ। ਨਹੀਂ।
ਤੂੰ ਬਹਿ ਜਾ, ਤੂੰ ਬਹਿ ਜਾ ਇੱਥੇ। ਹਾਂ, ਡਰ ਤਾਂ ਨਹੀਂ ਲੱਗਦਾ ਮੇਰਾ ਪੁੱਤ? ਡਰਦਾ ਨਹੀਂ ਨਾ ਜਮਾਂ ਹੀ ਹੈ ਮੇਰਾ ਪੁੱਤ,
ਐ ਇਹ ਤਾਂ ਬਾਪਾ ਜੀ ਦਾ ਪਤਾ ਹੈ ਦਲੇਰ ਕਰਕੇ ਆਈ ਆ ਪਾਠ।
ਇਹ ਦਲੇਰ ਪੁੱਤ। ਹਾਂ
ਕਹਿੰਦੀ ਪੰਜ ਕਰਤਾ, ਕਸ਼ਹਿਰਾ, ਕੰਘਾ, ਕਿਰਪਾਨ, ਕੜਾ ਤੇ ਮੈਂ ਭੁੱਲ ਗਈ ਕਿਆ ਦਾ
ਹਾਂ, ਕਕਾਰ ਕੇਸ, ਕਿਰਪਾਨ, ਕੜਾ, ਕੰਘਾ, ਕਛਹਿਰਾ, ਪੰਜ ਕਕਾਰ ਹੈ।
ਕੇਸ, ਹਾਂ, ਪਾਠ ਪੂਰਾ ਕਰਕੇ ਆਈ ਬਹਿ ਕੇ, ਸਤਿਨਾਮ ਵਾਹਿਗੁਰੂ ਇੱਕ ਓੰਕਾਰ।
ਹੂੰ ਚਲ ਹੁਣ ਦੇਖਦੇ ਹਾਂ ਜੀ ਡਾਕਟਰ ਸਾਹਿਬ ਕੀ ਕਹਿੰਦੇ ਕੀ ਨਹੀਂ।
ਪਰ ਮੈਨੂੰ ਐ ਤਾਂ ਵੀ ਨਾ ਹੱਥ ਲਵਾਉਣਾ ਨਹੀਂ ਲਵਾ।
ਅੱਖਾਂ ਬੰਦ ਕਰਕੇ ਬੈਠੇਗੀ, ਜੇ ਤੇ ਕਿਤੇ ਦੇਖਦੀ ਫਿਰ ਇਹਨੇ ਡਰ ਜਾਣਾ ਤਾਂ। ਹਨਾ ਪੁੱਤ? ਠੀਕ ਆ ਹੁਣ? ਦਰਦ ਹੁੰਦਾ? ਦਰਦ ਤਾਂ ਅਜੇ ਹੋਇਆ ਨਹੀਂ, ਜਿੱਧਰ ਦਰਦ ਹੋਊਗਾ ਉੱਧਰ ਪਤਾ ਲੱਗਣਾ।
ਉਹੀ ਤਾਂ ਪਹਿਲਾਂ ਤਾਂ ਹੀ ਤਾਂ ਮੈਂ ਕਹਿਤਾ ਵੀ ਇਹ ਤਾਂ ਪਹਿਲਾਂ ਦਿਖਾ ਲਾਂ, ਜੇ ਇਹ ਦਰਦ ਹੋਣ ਲੱਗ ਗਿਆ ਫੇਰ ਆਪਣੀ ਦੋਨਾਂ ਦੀ ਨੀਂਦ ਉੱਡ ਗਈ।
ਅਹ
ਰਾਤ ਨੂੰ ਨਹੀਂ ਸੌਣ ਦੇਗੀ ਇਹ। ਇਹ ਤਾਂ ਜੇ ਇੱਕ ਉਲਟੀ ਕਰ ਲੈ ਤਾਂ ਨਹੀਂ ਸੌਣ ਦਿੰਦੀ।
ਨਹੀਂ ਗਿਆ।
ਤੇ ਜਾੜਾਂ ਦਾ ਦਰਦ ਦੇ ਪੁੱਤ ਹੈ ਜਿਹਾ।
ਹੁਣ ਖਾਣੀ ਚਾਕਲੇਟ ਖਾਣੀ ਆ? ਦੇਖ ਲੈ ਜੇ ਖਾਣੀ ਦੇਖ ਲੈ ਫਿਰ ਹੁਣ।
ਫਿਰ ਨਾ ਆਹ ਸੂਈ ਲਾਊਗਾ ਡਾਕਟਰ।
ਆਹ ਸੂਈ ਲਾਉਂਦੇ ਫਿਰ। ਹੈਂ, ਕਿਆ ਕਹਿੰਦੇ?
ਛੋਟੀ ਸੂਈ ਲਾਉਣੀ ਕਹਿੰਦੀ, ਬੜੀ ਸੂਈ ਨਹੀਂ। ਮੈਂ ਵੀ ਪਤਾ ਇਹਨੇ ਮੇਰੀਆਂ ਜਾੜਾਂ ਸੱਚੋਂ ਦੇਖੀਆਂ ਤੀਆਂ।
ਹਾਂ, ਨਾਲ ਗਈ ਵੀ ਤੀ ਇਹ।
ਪਰ ਜਦ ਤੱਕ ਸੋਝੀ ਨਹੀਂ ਤੇ ਇਹਨੂੰ ਇੰਨੀ।
ਨਹੀਂ
ਕਹਿੰਦੀ ਪਾਣੀ ਵਾਲਾ, ਕਹਿੰਦੀ ਅੱਖਾਂ ਬੰਦ ਕਰੀ ਵੀ ਸਭ ਪਤਾ ਉਹਨੂੰ।
ਚੱਲ ਚੱਕ ਲੈ ਇਹਨੂੰ ਬਾਹਰ ਨੂੰ, ਲਿਆਈਏ ਜੀ ਬਾਹਰ ਨੂੰ।
नहीं।
ਚਲੋ
हेलो, फोन नहीं उठा रहा है। कहाँ पहुँचे हैं? कहाँ?
ਚਲੋ ਮਿਲਦੇ ਆ ਜੀ ਫਿਰ।
अंकल नहीं, वो अंकल बच्चे को लेके।
ਹੂੰ ਲਓ ਜੀ, ਹੁਣ ਥੋੜ੍ਹੀ ਜਿਹੀ ਦੰਦਾਂ ਦੀ ਹੋਣੀ ਇਹਦੀ ਸਫਾਈ, ਫਿਰ ਹੋਣੀ ਆ ਫਿਲਿੰਗ। ਉਹਦੇ ਵਾਸਤੇ ਸੰਦੀਪ ਨੂੰ ਵੀ ਚੇਅਰ 'ਤੇ ਬਹਿਣਾ ਪੈ ਗਿਆ ਨਾਲ ਇਹਨੂੰ ਲੈ ਕੇ, ਵੀ ਡਰੇ ਨਾ ਜਾਂ ਮਸ਼ੀਨ ਚੱਲਣੀ ਹੈ। ਕੁਛ ਵੀ ਨਹੀਂ ਕਰਨਾ ਪੁੱਤ, ਉੱਕਣੀ ਪਹਿਲਾਂ ਜਿਵੇਂ ਪਾਣੀ ਮਾਰਿਆ ਤਾਂ ਮੂੰਹ ਦੇ ਵਿੱਚ ਉੱਕਣੀ ਵੱਜਣਾ, ਅੱਖਾਂ ਬੰਦ ਕਰ ਲੈਣੀਆਂ, ਠੀਕ ਹੈ।
ਪਾਣੀ ਉਹ ਵੱਜਣਾ, ਠੀਕ ਹੈ? ਡਰਨਾ ਨਹੀਂ ਜਮਾ ਤੇ ਉੱਤੇ। ਐ ਮੈਂ ਮੰਮਾ ਨੇ ਐ ਬੰਦ ਕਰ ਦਿੱਤਾ, ਤੂੰ ਮੰਮਾ ਨੂੰ ਐ ਫੜ ਲੈ,
ਐ ਛਾਣਾ ਪੁੱਤ ਆ ਸਾਡਾ ਇਹ ਬਹੁਤ। ਅੱਜ ਦੇ ਬਾਅਦ ਚਾਕਲੇਟ ਵੀ ਨਹੀਂ ਖਾਣੀ, ਟੌਫੀ ਵੀ ਨਹੀਂ ਖਾਣੀ ਮੇਰੇ ਪੁੱਤ ਨੇ, ਹੈ ਨਾ?
ਅੱਖਾਂ ਬੰਦ ਕਰ ਲਓ ਬਸ,
ਸਤਨਾਮ ਵਾਹਿਗੁਰੂ।
ਮੂੰਹ ਖੋਲ ਕੇ ਰੱਖੀ, ਮੂੰਹ ਨਾ ਬੰਦ ਕਰੀ। ਅੱਛਾ,
ਕੁਛ ਨਹੀਂ ਹੁੰਦਾ ਹੈਗਾ, ਤੈਂ ਵੀ ਤਾਂ ਕਰਾਈ ਹੈ ਸਾਫ਼।
ਆਪਣੀ ਗੱਲ ਹੋਗਾ
ਪੁੱਤ ਜੀਭ ਥੋੜ੍ਹੀ ਜਿਹੀ ਅੰਦਰ ਰੱਖੋ ਸਾਈਡ ਪਰ। ਹਾਂ, ਵੈਰੀ ਗੁੱਡ। ਰੀਤ
हम्म
ਰੀਤ ਪੁੱਤ ਮੂੰਹ ਨਹੀਂ ਅੱਡਿਆ ਦਾ ਸਵਾਰ ਕੇ। ਹਾਂ
ਮਾਰੀ ਚੀਜ਼ ਨਹੀਂ ਕਰਨੀ।
ਚਲੋ ਵੀ ਉਧਰ ਥੁੱਕ ਦੇ, ਇੰਨੀ ਕਾਹਲੀ ਨਾ ਕਰ, ਤੈਂ ਤਾਂ ਐਂ ਕਰਤੀ।
ਆਏ ਅੰਦਰ ਨਗਾ ਹੁੰਦੀ ਹੈ।
ਕੁਛ ਨਹੀਂ ਹੁੰਦਾ, ਗੰਦ ਨਹੀਂ ਨਿਘਾਰਦੀ। ਦਿਖਾ ਪੁੱਤ ਫਿਰ ਇੱਕ ਵਾਰ। ਆਏ ਹਾਏ ਹਾਏ, ਠੰਡਾ ਠੰਡਾ ਪਾਣੀ, ਕੂਲ ਕੂਲ ਪਾਣੀ। ਆਹ ਇੱਧਰਲੀ ਜਾੜ 'ਚ ਜ਼ਿਆਦਾ ਦਿੱਕਤ ਸੀ ਥੋੜ੍ਹੀ ਜਿਹੀ,
ਉਹ ਜਾਣੀ ਕਿ ਉੱਪਰਲੇ ਚ ਥੋੜਾ ਥੋੜਾ
ਉਹ ਦੂਜੀ ਜਿਹੀ ਥੋੜ੍ਹੀ ਜਿਹੀ ਬਲੈਕ ਹੋਣੀ ਸ਼ੁਰੂ ਕਰੀ, ਇਹਦੇ 'ਚ ਹੋਲ ਹੋ ਗਿਆ ਸੀ ਇੱਧਰਲੀ 'ਚ।
ਕੱਲ ਕੋਈ
ਛੱਡ ਦੇ ਪੁੱਤ, ਬੈਠ ਬੈਠ ਤਾਂ ਗਈ ਨਹੀਂ, ਨਿਆਣਾ ਬੱਚਾ ਛੇਤੀ ਛੇਤੀ ਬਹਿੰਦੀ ਨਹੀਂ ਹੈਗਾ।
ਕਰਾ ਕਰਾ ਲੈਣੀ ਬਣਾ ਲੈਣੀ। ਮੇਰਾ ਖੁਦ ਦਾ ਕੋਈ ਨਹੀਂ ਬੈਠਦਾ ਹੈਗਾ।
ਇਹਨੂੰ ਐ ਬਸ ਸੂਈ ਨਾ ਲੱਗੇ।
ਹਾਂ, ਸੂਈ ਵਾਲਾ ਤਾਂ ਕੰਮ ਹੈ ਵੀ ਨਹੀਂ।
ਨਹੀਂ, ਉਹਦੇ ਪਿੱਛੇ ਸੇ ਲੱਗ ਗਈ।
ਹੂੰ
ਬਿਲਕੁਲ ਛੋਟੀ ਸੀ ਕਰਨੀ ਮੈਂ ਥੋੜਾ ਨਾ।
ਕਾਟਨ ਹੋਰੇ ਪਾਸੇ ਲਈ ਫਿਰਦੀ ਹੈ।
ਹਲਾਉਣਾ ਜੀਭ ਨੂੰ ਅੰਦਰ।
ਜੀਭ ਜੀਭ ਕਿਉਂ ਹਿਲਾਉਂਦੀ ਪੁੱਤ ਤੂੰ?
ਪਤਲੀ ਕਿੰਨੀ ਕਰਦੀ ਹੈ।
ਚੱਲ ਹੋ ਗਈ ਇੱਕ ਸਾਈਡ ਦਾ ਫੀਲਿੰਗ। ਜਿਹੜਾ ਸੌਂ ਗਈ ਹੁੰਦੀ ਆਏ ਪਈ ਹੈ ਵੀ ਦੇਖਣਾ ਹੀ ਨਹੀਂ ਹੈਗਾ ਕਿਆ ਹੁੰਦਾ ਕਿਆ ਨਹੀਂ।
ਨਹੀਂ, ਹੁਣ ਇਹਨੂੰ ਤਕਲੀਫ ਵੀ ਨਹੀਂ ਤੀ, ਜੇ ਹੋ ਜਾਂਦੀ ਫੇਰ ਇਹਨੇ ਰੋਣਾ।
ਅਹ ਚਲੋ ਮਿਲਦੇ ਹਾਂ ਫੇਰ। ਲੋ ਜੀ, ਹੋ ਗਿਆ ਪ੍ਰੋਸੈਸ ਓਕੇ। ਤੇ ਇੱਧਰ ਸੰਦੀਪ ਕਹਿੰਦੀ ਇਹ ਤਾਂ ਨਹੀਂ ਡਰੀ ਹੈਗੀ, ਪਰ ਮੈਂ ਡਰਦੀ ਸੀ। ਹੈ ਮੂੰਹ ਬੰਦ ਰੱਖਣਾ ਪੁੱਤ ਇੱਕ ਨਹੀਂ ਕਾਟਨ ਨਾਲ। ਚਲੋ
ਖੋਲਣਾ ਨਹੀਂ ਇੱਥੇ।
ਚਲੋ ਵੀ ਚਲੋ, ਟਾਈਮ ਵੱਜ ਚੱਲੇ ਅੱਠ ਰਾਤ ਦੇ।
ਐਂ ਬਹਿ ਜਾ,
ਬਹਿ ਜਾਓ, ਹਜੇ ਨਹੀਂ ਬਹਿਣਾ।
ਖੜ ਜਾ ਫਿਰ, ਖੜ ਜਾ।
ਇੱਕ ਨਹੀਂ ਬੰਦ ਰੱਖੀ ਇਹਦਾ ਮੂੰਹ ਨੂੰ, ਇਹਨੂੰ ਕਾਟਨ ਕਾਟਨ ਅੰਦਰ ਨਹੀਂ ਲਿਜਾਣੀ।
ਮੂੰਹ ਨਾ ਖੋਲੀ ਪੁੱਤ। ਅੱਛਾ, ਰੂਈ ਨਹੀਂ ਕੱਢਣੀ ਬਾਹਰ, ਐਂ ਹੀ ਦੱਬਣੀ ਹੈ ਬਾਹਰ ਕੱਢਣੀ, ਅੰਦਰ ਵੀ ਨਹੀਂ ਲੈ ਕੇ ਜਾਣੀ ਰੂਈ।
ਕੋ- ਹਾਂ, ਦਰਦ ਤਾਂ ਨਹੀਂ ਹੋਇਆ? ਇਹ ਮੇਰਾ ਪੁੱਤ ਬਹੁਤ ਸਿਆਣਾ ਹੋ ਗਿਆ ਏ, ਬਹੁਤ ਸਿਆਣਾ ਪੁੱਤ। ਉਹ ਸਾਫ਼ ਜਾ ਕਰਕੇ ਉੱਪਰ ਫੀਲਿੰਗ ਭਰਤੀ ਦੇਖ ਮੂੰਹ ਫੇਰ ਹਿਲਾਉਂਦੀ ਦੰਦ ਦੱਬ ਕੇ ਰੱਖਣੇ ਪੁੱਤ ਜ਼ੋਰ ਨਾਲ, ਠੀਕ ਆ?
ਦੰਦੀ ਕੱਢ ਕੇ ਦੰਦ ਨਹੀਂ ਲਾਉ।
ਹਾਂ, ਪਹੁੰਚ ਗਏ ਜੀ ਰੀਤ ਦਾ ਇਲਾਜ ਦਾ ਕਰਵਾ ਕੇ ਸਬਜ਼ੀ ਮੰਡੀ 'ਚ। ਹਾਹਾਕਾਰ ਮਚੀ ਪਈ ਆ ਇੱਥੇ ਤਾਂ, ਸਾਰਿਆਂ ਨੇ ਸਕੀਮਾਂ ਲਾਈਆਂ ਵੀ ਸਾਰੇ ਸੌ ਰੁਪਏ ਦੇ ਪਾ ਦੇ।
ਚੱਕਣੇ ਵੀ ਆ, ਚੱਕੂਗਾ ਕਿਵੇਂ?
ਹਾਂ, ਦੇਖੀ ਜਾਊਗੀ ਹੁਣ, ਸਕੀਮ ਚੱਲਦੀ ਆ, ਸਕੀਮ 'ਚ ਲੈ ਲਓ, ਹੁਣ ਕਿਆ ਕਰਨਾ।
ਹੈਗੇ ਉਹ ਸਾਫ ਆ।
हाँ जी साहब जी, टेंशन ना लो, ये माल बढ़िया है। कोई नहीं, आप चेक कर लो, कोई दिक्कत नहीं है।
ਲੈ ਉਹ ਨਾ ਨਾ
हाँ देखो, साफ सुथरे है माल तो, कोई माड़ा नहीं है भाई।
ਇਹਦੇ ਪਰ ਛਿਲਕਾ ਜ਼ਿਆਦਾ। ਚੱਲ ਕੋਈ ਨਹੀਂ, ਪਾ ਦੇ ਹੁਣ ਦਾ ਤੇਰੇ ਗੱਲੇ ਹੋ ਗਈ ਤੇਰੇ ਨਾਲ। ਮੈਂ ਕੁੜੀ ਨੂੰ ਦੇ ਆਵਾਂ। ਆ ਸੰਦੀਪ, ਇੱਕ ਮਿੰਟ, ਤਾਂ ਲੰਘ ਜਾਣਾ ਹੁਣ ਬਸ।
ਬਸ ਚੱਲਿਆ ਤਾਂ ਹੀ ਤਾਂ ਤੁਹਾਨੂੰ।
ਇਹ ਨਹੀਂ ਜੀ ਮੰਨੀ, ਕਹਿੰਦਾ ਮੈਂ ਤਾਂ ਕੇਲਾ ਖਾ ਕੇ ਹਟੂਗੀ। ਕਹਿੰਦੀ ਆ ਸਬਜ਼ੀ ਫੜ ਕੇ ਰੱਖ ਜੇ, ਗਿਰ ਗਈ ਕਟਾਈ ਹੋਊਗੀ। ਫੜ ਆ, ਫੜ ਲੈ, ਮੇਰਾ ਪੁੱਤ ਨਹੀਂ ਹੈਗਾ। ਆ ਫੜੀ ਤਾਂ ਹੋਈ ਐ ਤਾਂ ਹੁਣ ਨੋਣਾ ਪੁੱਤ ਆ ਮੇਰਾ ਤੂੰ ਬਹੁਤ। ਬੱਲੇ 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 ਬੱਲੇ, ਗਾਹ ਪਿਆ ਵਾ ਮੰਡੀ ਦੇ ਵਿੱਚ ਪੂਰਾ ਹੈ ਨਾ। ਸੰਦੀਪ ਉਹ ਪਤਾ ਨਹੀਂ ਕਿਆ ਖਰੀਦ ਰਹੀ ਆ ਖੜੀ ਉੱਥੇ।
ਡੈਡੀ ਸਮਾਨ ਲੈ ਕੇ ਕਿਵੇਂ ਜਾਣਾ?
ਮੈਂ ਵੀ ਤਾਂ ਕਹਿੰਦਾ ਸਮਾਨ ਲੈ ਕੇ, ਉਹ ਮੈਂ ਥੈਲਾ ਲੈ ਕੇ ਆਉਣਾ, ਤੂੰ ਇਹਦੇ ਇਹਦੇ ਕੋਲ ਖੜ।
ਥੈਲਾ ਲੈ ਲਓ ਕੋਈ।
ਬੱਲੇ ਬੱਲੇ, ਸਿਸਟਮ, ਮੌਸਮ ਠੰਡਾ, ਮਾਹੌਲ ਗਰਮ ਮੰਡੀ ਦੇ ਵਿੱਚ। ਘੀਆ, ਕੱਦੂ, ਚੱਲੋ ਕਰੇਲਾ, ਚਲੋ ਜੀ ਚਲੋ ਚਲੋ। ਮੈਂ ਦੇਖ ਲਵਾਂ ਜੀ ਥੈਲਾ ਕੋਈ। ਇੱਧਰ ਨੂੰ ਸ਼ਾਂਤੀ ਜੀ ਆ ਥੋੜ੍ਹੀ ਜੀ। ਚਲੋ ਮਿਲਦੇ ਆ ਫਿਰ ਤੁਹਾਨੂੰ। ਮੈਂ ਦੇਖ ਲਵਾਂ ਕੋਈ ਥੈਲਾ ਲੈ ਲਵਾਂ ਇਹਨਾਂ ਤੇ। ਆ ਲਓ ਜੀ ਥੈਲਾ, ਟਮਾਟਰ ਵੀ ਲੈ ਲੈਣਾ ਤੇ ਕਿ ਬਸ
ਨਹੀਂ, ਟਮਾਟਰ ਪਾਉਂਦੇ ਨਹੀਂ ਆਪਾਂ ਚਟਨੀ ਚ, ਮੈਨੂੰ ਨਹੀਂ ਵਧੀਆ ਲੱਗਦਾ ਸਬਜ਼ੀ।
ਇਹ ਵੀ ਸਬਜ਼ੀ ਖੱਟੀ ਹੋ ਜਾਂਦੀ ਨਾ। ਚੱਲ ਹਾਂ, ਹੋਰ ਕੇਲਾ ਖਾਣਾ? ਡਾਕਟਰ ਨੇ ਮਨਾ ਕਰਿਆ, ਕਹਿੰਦਾ ਇਹਨੂੰ ਮਿੱਠਾ ਨਾ ਖਿਲਾਈ ਕਰੋ, ਦੰਦ ਖਾ ਗਏ ਕੀੜਿਆਂ ਨੇ।
ਆਪਾਂ ਨੇ ਬਈ ਨਾਰੀਅਲ ਵੀ ਲੈਣੇ ਆ, ਗਾਹਾਂ ਵੀ ਰੁਕਣਾ, ਚਲੋ।
ਚੱਲ ਚੱਲ ਫਿਰ ਚੱਲ, ਗਾਹਾਂ ਦਊਂਗਾ ਤੈਨੂੰ ਕੇਲਾ। ਪਹੁੰਚ ਗਏ ਜੀ ਨਾਰੀਅਲ ਵਾਲੇ ਕੋਲ ਤੇ ਸੁੱਖੋ ਭੈਣ ਜੀ ਦਾ ਥੋੜਾ ਜਿਹਾ ਅਪਸੈਟ ਹੋਇਆ ਵਾ ਸਰੀਰ। ਮੈਂ ਚੱਲ ਨਾਰੀਅਲ ਪਾਣੀ ਪੀ ਕੇ ਹੀ ਸਹੀ ਹੋ ਜਾਵੇ, ਪਰ ਇਹਨੇ ਵੱਢ ਮੈਨੂੰ ਦੂਜੀ ਸਾਈਡ ਤੇ ਲੱਗਦਾ, ਪੁੱਠੀ ਸਾਈਡ। ਤੈਂ ਪੀਣਾ? ਹਾਂ, ਤੈਨੂੰ ਤੇਰੇ ਵਾਸਤੇ ਤਾਂ ਲੱਤਾਂ ਵੀ ਨਹੀਂ, ਲੱਤਾਂ ਤਾਂ ਸੁੱਖੋ ਮੰਮਾ ਵਾਸਤੇ ਆ।
ਲਓ।
ਕਰਿਓ ਗੂਗਲ ਪੇ।
ਉਹ ਕਰੀ ਸਕੈਨਰ ਕਰੀ ਯਾਰ ਉਹਨਾਂ ਨੂੰ। ਸ਼ੁਕਰ ਆ ਪਹੁੰਚ ਗਿਆ ਘਰ। ਕਹਿੰਦੀ ਰੀਤ ਦੇ ਇਕੱਲੇ ਦੰਦ ਦਿਖਾ ਕੇ ਆਉਣੇ ਜੀ। ਥੈਲਾ ਭਰ ਲਿਆ ਸਮਾਨ ਦਾ, ਪਰ ਮੋਟਰਸਾਈਕਲ ਪਰ ਕਿਵੇਂ ਪਹੁੰਚੇ ਕਿਵੇਂ ਨਹੀਂ ਇਹ ਸਾਡਾ ਰੱਬੇ ਜਾਣਦਾ। ਇਹ ਇਹਦੇ ਵਾਸਤੇ ਤਾਂ ਚਾਹੀਦੀ ਸੀ ਸਕੂਟਰੀ, ਸਕੂਟਰੀ ਦੇ ਵਿਚਾਲੇ ਰੱਖ ਕੇ ਆ ਜਾਣਾ ਤਾਂ ਸਮਾਨ ਸਾਰੇ ਹੀ।
ਆ ਰੱਖ ਕੇ ਅੰਦਰ। ਆ ਦੇਖੋ, ਆ ਦੇਖੋ, ਇਹਨਾਂ ਨੇ ਜ਼ਿਆਦਾ ਵਜਨ ਚੱਕਿਆ।
ਹਾਂ ਹਾਏ ਹਾਏ,
ਲੈ
ਬ੍ਰੈਡ ਤੈਨੂੰ ਮੈਂ ਪਹਿਲਾਂ ਕਿਹਾ ਤਾਂ ਵੀ ਕੱਢ ਲਾ ਉਹਨਾਂ ਨੂੰ ਬਾਹਰ।
ਕੱਢ ਲਏ ਤੇ
ਹਾਂ ਹਾਂ, ਸਤਨਾਮ ਵਾਹਿਗੁਰੂ, ਮੇਰਾ ਤਾਂ ਸਾਹ ਚੜ੍ਹ ਗਿਆ ਪੌੜੀਆਂ ਚੜਾਉਂਦੇ ਤੈਨੂੰ। ਆਹ ਤਾਂ ਥੋਕ ਚ ਲਿਆਉਂਦੇ ਜੀ। ਊਂ ਸੌ ਰੁਪਏ ਦੇ ਚਾਰ ਕਿੱਲੋ ਦਿੰਦਾ, ਹੁਣ ਸੌ ਦਾ ਪੰਜ ਮਿਲ ਗਿਆ। ਸੰਦੀਪ ਨੇ ਜਦੇ ਲਾਲਚ ਕਰਿਆ ਇਹਨੂੰ। ਕੇਲਾ ਕੇਲਿਆਂ ਦੀ ਪਿਚਕੋ ਕੱਢਤੀ ਹੋਣੀ ਇਹਨਾਂ ਨੇ। ਰੀਤ ਪੈਰ ਨਹੀਂ ਰੱਖੀਦਾ ਪੁੱਤ, ਖਾਣ ਵਾਲੀ ਚੀਜ਼ ਆ ਇਹ। ਹਾਂ, ਆ ਇੱਧਰ ਘਰ ਨੂੰ ਵੀ ਦੇ ਦੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਘਰ ਨੂੰ ਵੀ ਕੇਲਾ ਦੇ। ਹਾਏ ਵੀਰ ਜੀ ਵਾਸਤੇ ਵੀ। ਹਾਏ ਚਲੋ ਫੜ ਲੈਂਦਾ।
ਮੈਂ ਨਹੀਂ ਲੈਣਾ। ਢਿੱਡ ਭਰ ਗਿਆ, ਅੰਬ ਖਾ ਲਿਆ।
ਚਲੋ ਫੇਰ ਠੀਕ ਆ, ਅੰਬ ਖਾ ਲਏ।
ਖਮ ਹੋ ਗਏ। ਚਲੇ ਲੈ।
ਲੈ ਲੈ ਲੈ,
ਏ ਸ਼ੇਰੇ ਲੈ ਜੀ ਸ਼ੋਲੂ।
ਵੀਰ ਨੂੰ ਦੱਸ ਦੇ ਡਾਕਟਰ ਨੇ ਟੀਕਾ ਕਿੱਥੇ ਲਾਇਆ ਤਾ, ਦੱਸ ਦੇ। ਹਾਏ ਹਾਂ, ਆ ਇੱਕ ਨਾਰੀਅਲ ਤਾਂ ਦੇ ਦੇ ਆਪਣੀ ਦੀਦੀ ਨੂੰ।
ਖੋਲੀ ਆ ਗਈ।
ਕਿ ਸੌਂ ਗਏ ਹੋ?
ਦੇਖਦੀ ਹਾਂ।
ਟਾਈਮ ਵੱਜ ਗਿਆ ਜੀ ਨੌ।
ਖੋਲੀ।
ਕਿਆ ਖੋਲਣਾ ਪੁੱਤ? ਇਹਨਾਂ 'ਚ ਜਿਹੜਾ ਸਮਾਨ ਤੇਰਾ ਫਰਿੱਜ 'ਚ ਰੱਖਣ ਵਾਲਾ ਉਹ ਫਰਿੱਜ 'ਚ ਰੱਖ।
ਅੱਟ ਲੱਖ ਲੱਗਿਆ।
ਰੀਤਾ,
ਹੌਲੀ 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 ਹੌਲੀ।
ਠੀਕ ਲੱਖ ਲੱਗੀ ਹੈ।
ਫਰਿੱਜ 'ਚ ਮੰਮਾ ਨੇ ਆਪੇ ਰੱਖ ਦੇਣਾ, ਇੰਨੀ ਕਾਮੀ ਹੈ ਤੂੰ।
ਮੈਂ ਆਪੇ ਰੱਖ ਦੂੰਗੀ।
ਲੈ ਥੈਲਾ ਮੇਰੇ ਮੂੰਹ ਪਰ ਮਾਰ ਇਹਨੂੰ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ।
ਪੈਰ ਪਤਾ ਨੀ ਕਿੱਥੇ ਗਏ ਇਹਨਾਂ ਦੇ।
ਵਿੱਚੇ ਦੇ ਦੇ
ਹੈ ਨੀ।
ਤੇ ਥੈਲੇ 'ਚ ਤਾਂ ਨਹੀਂ ਗੇਰ ਤੇ ਫਿਰ ਉਹਨੇ ਪਾਏ ਮੇਰੇ ਸਾਹਮਣੇ ਦੋ ਪੈਪ। ਦੇਖ ਥੈਲੇ 'ਚ ਇੱਕ ਵਾਰ। ਨਾਰੀਅਲ ਤਾਂ ਇੱਕੇ ਕੱਢਿਆ ਤਾ ਇਹਦੇ 'ਚ।
ਦੋ ਆ।
ਮਿਲ ਗਏ ਪੈਪ? ਹਾਂ, ਪਹਿਲੇ ਗਿਆ ਤਾਂ ਇਹਦਾ ਸ਼ੁਕਰ ਥੈਲਾ ਮੈਂ ਥੱਲੇ ਨਾ ਗੇਰਤਾ ਉੱਧਰ। ਪਿਆਰ ਨਾਲ ਪਿਆਰ ਨਾਲ ਪਿਆ, ਪਾਣੀ ਤਾਂ ਡੁੱਲਣ ਲੱਗ ਗਿਆ ਸਾਈਡ ਪਰ ਨੂੰ। ਸਿੱਧਾ ਫੜ ਉਹਨੂੰ।
ਫੁੱਲ ਭਰਿਆ ਹੋਇਆ ਜਿਹੜੇ ਡੈਡੀ ਨੂੰ ਲੈ ਗਏ ਸਵੇਰੇ, ਉਹ ਨਹੀਂ ਤੇ ਫੁੱਲ ਭਰਿਆ ਹੋਇਆ।
ਹੁਣ
ਆ ਦੇ।
ਆਕਣੀ ਇਹ ਪਾਣੀ ਪੂਰਾ ਇਹਦੇ 'ਚ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ।
ਇੱਕ
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ। ਕਿਆ ਕਰਦੀ ਹੈ? ਕਿਆ ਹੋ ਗਿਆ? ਇਹਨੂੰ ਇੱਥੇ ਰੱਖ ਦੇ ਪੁੱਤ, ਇਹ- ਇਹਦੇ ਪਰ ਰੱਖ ਦੇ, ਇੱਕ ਟੋਟਾ ਹੋਰ ਪਿਆ ਇਹਦੇ ਪਰ ਰੱਖ ਦੇ।
ਨਹੀਂ ਤੇ
ਉੱਡ ਜਾਣਾ ਪੁੱਤ, ਉਰੇ ਹਵਾ ਆ ਗਈ ਜੇ ਰਾਤ ਨੂੰ ਫਿਰ ਕਿਆ ਕਰੂੰਗੀ? ਇਹਦੇ ਇਹਦੇ ਉੱਪਰ ਰੱਖ ਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇਗਾ। ਚਲੋ ਠੀਕ ਹੈ ਜੀ।
ਨਾ ਨਾ ਲੇਂਗਾ।
ਹਾਂ ਠੀਕ ਹੈ ਜੀ, okay, bye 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 ਕਰ ਦੋ ਪਹਿਲਾਂ।
ਇਹ ਮੁਝੇ ਵੀ ਆ ਗਈ। ਇਹ ਤਾਂ ਮੈਂ ਮੁਝੇ ਵੀ ਆ।
ਉਹਦਾ ਪੁੱਤ ਖੂਬ ਪੰਨ ਵਰਤ ਲਏ ਸਾਰੇ ਸਟੈਪ ਦੇ ਤੇ ਸਟੈਪ ਪੈਨ ਤੇ ਵਰਤ ਹੋ ਗਏ ਸਾਰੇ ਹੀ ਉਹ।
ਇੱਥੇ
ਉਹ ਪਰ ਕਿਸੇ ਕੰਮ 'ਚ ਵਰਤੇ ਤੇ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ ਕਰਦੇ ਫਿਰ ਅੱਜ।
ਉਹ ਆ ਕੱਲਾ ਖਾਉਂਗੀ ਮੈਂ।
ਕੇਲਾ ਖਾਊਂਗੀ ਮੈਂ।
ਆਓ ਏ।
ਠੀਕ ਹੈ ਜੀ।